ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਵੇਰ ਦੀ। ਦੇਖੋ, ਸਵੇਰੇ ਸਵੇਰੇ ਮੌਸਮ ਕਿੰਨਾ ਵਧੀਆ ਹੋਇਆ। ਇੱਧਰ ਹਰ ਸਾਹਿਬ ਤੇ ਉਹਨਾਂ ਦੇ ਦਾਦੀ ਦੇ ਗਾਜਰਾਂ ਘਰ ਦੀਆਂ ਪੁੱਟਣ। ਹਰ ਸਾਹਿਬ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇੱਧਰ ਹੈ ਦਾਦੀ ਮਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੇ ਇੱਧਰ ਗਾਜਰਾਂ ਪੁੱਟੀਆਂ ਜਾਂਦੀਆਂ। ਦਿਖਾਓ ਗਾਜਰਾਂ ਕਿੱਦਾਂ ਦੀਆਂ। ਓ
ਗਾਜਰਾਂ ਦੇ ਨਾ ਹੀ ਗਾਜਰਾਂ।
ਗਾਜਰਾਂ ਦਾ ਕਹਿੰਦੇ ਨਾ ਹੀ ਆ। ਤੇ ਇੱਧਰ ਦੇਖੋ ਕਿੰਨਾ ਸੋਹਣਾ ਲੱਗਣ ਦਿਆ ਹਰਿਆ ਹਰਿਆ। ਪਿੰਡਾਂ ਦਾ ਤੇ ਮਾਹੌਲ ਹੀ ਵੱਖਰਾ ਹੁੰਦਾ ਨਾ।
ਆਹ ਦੇਖੋ ਤੁਸੀਂ ਕਹਿਣਾ ਅਮਰੂਦ ਨਹੀਂ ਲੱਗੇ, ਸੰਤਰੇ ਨਹੀਂ ਲੱਗੇ ਤੁਸੀਂ
ਅੱਜ ਬਾਬੇ ਦੀ ਕਿਰਪਾ ਨਾਲ ਸੂਰਜ ਵੀ ਨਿਕਲ।
ਫੜ
ਕਹਿਣਾ।
ਕਿੱਥੇ ਸੰਤਰੇ ਲੱਗੇ ਆ?
ਫੜ।
ਅਮਰੂਦ ਨਹੀਂ ਲੱਗੇ, ਸੰਤਰੇ ਲੱਗੇ। ਫਿਰ ਆਪਾਂ ਬਹੁਤ ਸਾਰੇ ਕਾ ਸੰਤਰਾ ਅਮਰੂਦ ਲੱਗਾ।
ਕਿੱਥੇ? ਓ ਅੱਛਾ, ਸਾਹਿਬ ਤੇ ਕੰਮ ਹੀ ਬੜਾ ਕਰਨ ਦੇ ਆ। ਤੇ
ਨ-
ਅੱਜ ਆ ਗਾਜਰਾਂ ਬਣਾਉਣੀਆਂ ਵਾ?
ਹਾਂਜੀ।
ਹਾਂ ਹਾਂ।
ਅਮ,
ਅੱਜ ਤੁਸੀਂ ਜਾਣਾ ਕਿੱਥੇ ਆ?
ਨਾਨਕੇ।
ਹੂੰ, ਕਿਹੜਾ ਕਦੀ ਗਏ ਪੁੱਤ? ਚਾਅ ਹੀ ਬੜਾ। ਤੇ ਇੱਧਰ ਦੇਖੋ ਸਾਡੀਆਂ ਗਾਵਾਂ ਬੈਠੀਆਂ ਨਜ਼ਾਰੇ ਲੈਣ ਦੀਆਂ, ਪੂਰੇ ਆਨੰਦ ਮਾਣਨ।
ਨਹਾ ਕੇ। ਆ ਦੇਖੋ ਨਾ, ਉਹ ਨਹਾ ਕੇ, ਕੱਪੜੇ ਪਾ ਕੇ, ਰੋਟੀ ਖਾ ਕੇ, ਫੇਰ ਕਦੀਰ ਪਿੰਡ ਚਲ ਜਾਣਾ।
ਹੋਰ? ਅੱਛਾ, ਫੇਰ ਜਾਣਾ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਗਾਜਰਾਂ ਦੀ ਧਵਾਈ ਕਰਾ ਲਈਏ, ਕਰਵਾ ਲਈਏ ਜਾਂ ਕਰ ਲਈਏ?
ਕਰ ਲਈਏ।
ਕਰ ਲਈਏ। ਸਾਹਿਬ ਕਹਿੰਦੀ ਕਰ ਲਈਏ। ਇੱਧਰ ਭਈਏ ਲੱਗੇ ਆ ਕਮਾਦ ਕਰਨ, ਸ਼ਾਇਦ ਨਾ ਹੀ ਲੱਭਣ ਤੁਹਾਨੂੰ ਵੱਢਣ ਦੇ। ਲਓ, ਹਰ ਸਾਹਿਬ ਤੇ ਕੰਮ ਹੀ ਬੜਾ ਕਰਦਾ ਵਾ ਤੇ। ਵਾਹ, ਵਿੱਚ ਹੀ ਪੁੱਤ, ਵਿੱਚ ਹੀ ਪਾਓ ਪਾਣੀ, ਪਾਣੀ ਵਿੱਚ ਹੀ ਪਾਓ। ਦਾਦੀ ਨਾਲ ਪੂਰੀ ਹੈਲਪ ਕਰਾਉਂਦੇ ਆ। ਹਰ ਸਾਹਿਬ ਪੂਰੀ ਹੈਲਪ ਕਰਦੀ ਨਾ ਦਾਦੀ ਨਾਲ। ਹੂੰ, ਸਾਰਾ ਕੰਮ ਹੀ ਸਾਹਿਬ ਕਰਦੀ ਹੈ। ਹਾਂਜੀ, ਤੁਸੀਂ ਵੀ ਦੱਸੋ ਕੋਈ ਗੱਲਬਾਤ।
ਗੱਲ ਬਾਤ ਕਿਹੜੀ ਦੱਸਣੀ ਹੈ, ਬੈਠਾ ਹੀ ਨਹੀਂ ਜਾਣ ਡਿਆ।
ਤੂੰ ਹੁਣ ਕੋ ਤੁਰਿਆ ਵੀ ਨਹੀਂ ਜਾਂਦੇ।
ਸਹਿ ਪੂਰਾ ਲਿਆ ਪੁੱਤ।
ਮੈਂ ਤਾਂ ਨਹੀਂ ਧੁੱਦ ਗਏ।
ਚੱਲ ਬੰਦ ਕਰ ਦੇ ਜਰਾ, ਉਰਾਂ ਲਿਆ।
ਰੁਕ ਜਾ।
ਲੱਗੇ ਹਰ ਸਾਹਿਬ ਧੋਣ ਲੱਗੇ ਹੋ?
ਹਾਂਜੀ।
ਇੱਧਰ ਹਰ ਸਾਹਿਬ ਨੇ ਹੁਣ ਪਾਣੀ ਕੱਢਤਾ।
ਵੇਖ ਲਾ।
ਚੰਗੀ ਤਰ੍ਹਾਂ ਕਰੋ, ਕੱਢਣ ਦੀ ਪਾਣੀ ਅੱਧਾ ਕੰਮ ਤੇ ਤੇ ਬੜੀ ਸ਼ੇਰ ਆ।
ਨਹੀਂ, ਮੈਂ ਕਿਹਾ ਚੱਲ ਇੰਨੇ ਕੁ ਪਾਣੀ ਚ ਪਹਿਲਾਂ ਉਹ ਕਰ ਲਈਏ, ਮਿੱਟੀ ਚ ਘੋਲ ਲਈਏ।
ਹਾਂ, ਫੇਰ ਪਾਓ ਪਾਣੀ ਵਿੱਚ, ਪਾਓ ਨਾ ਪਹਿਲਾਂ ਪਾਣੀ ਪਾਓ।
ਉਰੇ ਕਰ। ਨਹੀਂ, ਇੱਥੇ ਲੈ ਆਉਨੇ ਟੂਟੀ।
ਆਹੋ, ਉੱਥੇ ਉੱਥੇ ਲੈ ਜਾਓ ਦਾਦੀ ਲਾਗੇ। ਆ ਦਾਦੀ
ਹਾਏ ਅੰਤਰੇ ਚੀਂ ਮੇਰੇ ਨਾਲ ਲੀੜੇ ਭੇਜ।
ਦੋਵੇਂ ਦਾਦੀ ਪੋਤਰੀ ਕੰਮ ਕਰਨ ਦੀਆਂ।
ਹੁਣ ਮੈਂ ਵੀ ਕੋਈ ਕੰਮ ਕਰ ਲਾਂ। ਇੱਧਰ ਗਾਈਆਂ ਵੇਖਾਂ, ਧੁੱਪ ਦਾ ਪੂਰਾ ਆਨੰਦ ਮਾਣਨ ਦੀਆਂ ਵਾ।
ਮੰਮਾ, ਹੁਣ ਮੈਂ ਕਰਕੇ ਆਉਂਦੀ ਆ, ਹੁਣ ਤੁਸੀਂ ਫੇਰ ਬਲੌਗ ਬਣਾਓ।
ਅੱਛਾ, ਪੱਠੇ ਪਾਉਣ ਚੱਲੇ ਹੋ? ਪੱਠੇ ਚੁੱਕ ਕੇ ਪਾਉਣ ਲੱਗੀ ਸਹਿਬ। ਜਾਓ ਟੋਕੇ ਅੱਗੇ ਰੱਖ ਕੇ ਆਓ।
ਨਹੀਂ, ਹੁਣ ਗਾਈਆਂ ਨੂੰ ਪਤਾ ਹੀ ਨਹੀਂ ਕਿ
ਚਲੋ ਫੇਰ ਉਹ ਤਾਂ ਉਹਨਾਂ ਨੇ ਉੱਠਣਾ ਨਾ, ਉਹ ਬੈਠੀਆਂ ਵਿਚਾਰੀਆਂ, ਬੈਠੀਆਂ ਰਹਿਣ।
ਨਹੀਂ ਪੁੱਤ, ਉਹਨੇ ਉੱਠ ਪੈਣਾ ਫਿਰ ਬੈਠੀਆਂ ਨੇ। ਰਹਿਣ ਦੇ।
ਮੈਂ ਚੱਲ ਵੀ ਦੇਖ ਕੇ ਆਉਂਦਾ ਨਹੀਂ ਕੋਈ ਨੀ।
ਜਲਦੀ ਕਰੋ, ਫਿਰ ਮੈਂ ਵੀ ਆਪਣਾ ਕੰਮ ਕਰਨਾ। ਝਾੜੂ ਸਗੋਂ ਮੰਮੀ ਇੱਧਰ ਲਾ ਹੀ ਦਿੰਦੇ ਮੈਂ ਵੀ ਹਨਾ ਇੱਟਾਂ ਤੇ।
ਓ ਮੰਜਾ ਇੱਕ ਡਾਹ ਦੇਣਾ ਸੀ ਨਾ ਇੱਥੇ।
ਉਹ ਹੀ ਉੱਠ ਪਈਆਂ ਈ। ਡਾਹ ਕੇ ਦਿੰਨੀ ਆ ਮੰਜਾ ਇੱਥੇ। ਪੁੱਤ ਰਹਿਣ ਦੋ, ਰਹਿਣ ਦੋ, ਉੱਥੇ ਰੱਖ ਕੇ ਆਓ ਟੋਕੇ ਅੱਗੇ, ਰਹਿਣ ਦੋ। ਅਨ ਉਹ ਗੱਲ ਕਰਨ ਦੇ ਫੋਨ ਤੇ। ਕੰਮ ਤੇ ਬੜਾ ਕਰਦਾ ਮੇਰਾ ਪੁੱਤ।
ਮੈਂ ਫਿਰ ਤਾਂ ਦੋ।
ਕੀ ਕਰੋਗੇ ਇਹਨੂੰ? ਧੋ ਕੇ ਹੋ ਗਈਆਂ ਹੁਣ ਵਧੀਆ।
ਕੀ ਬਾਹਰ ਖਲੋ ਜਾ, ਸਾਫ਼ ਕਰ ਦਈਏ।
ਓਏ ਓਏ, ਇੱਕ ਲੈ ਜਾ।
ਇਹ ਆ ਜੀ ਘਰ ਦੀਆਂ ਗਾਜਰਾਂ, ਇਹ ਬਣਾਵਾਂਗੇ।
ਮੋਟੀਆਂ।
ਚਲੋ ਮੋਟੀਆਂ ਨਹੀਂ ਪਰ ਸਵਾਦ ਤੇ ਹੋਣਗੀਆਂ ਨਾ, ਵਧੀਆ ਤੇ ਬਣਨਗੀਆਂ ਨਾ।
ਹੁਣ
ਬਥੇਰੀਆਂ ਨਿਕਲ ਆਈਆਂ ਥੋੜੇ ਜਿਹੇ ਥਾਂ 'ਚ ਨਾ।
ਹੂੰ ਹੂੰ।
ਹਾਂਜੀ ਮੈਡਮ ਜੀ, ਹੋਰ?
ਠੀਕ ਆ ਹੁਣ।
ਹੁਣ ਦਾਦੀ ਨੂੰ ਮੰਜੀ ਡਾਹ ਕੇ ਦਈਏ
ਦਾਦੀ ਨੂੰ ਹੁਣ ਦਾਦੀ ਨੂੰ ਹੁਣ ਮੈਂ ਗਾਜਰਾਂ ਰੱਖ ਆਉਣੀ ਆ, ਫਿਰ ਮੈਂ ਮੰਜੀ ਡਾਉਣੀ,
ਫੇਰ।
ਫਿਰ ਆਪਾਂ ਦ- ਮੈਂ ਦਾਦੀ ਨੂੰ ਬਿਠਾਉਣਾ।
ਚਲੋ ਦਾਦੀ ਦੀ ਉਹ ਗੱਡੀ ਲੈ ਆਓ ਇੱਧਰ, ਲੈ ਕੇ ਆਓ ਨਾ ਲਾਗੇ, ਤੇ ਦਾਦੀ ਨੂੰ ਬਿਠਾਉਣਾ ਵਾ।
ਦਾਦੀ ਹਲੋ, ਬੈਠ ਜੋ।
ਬੈਠ ਮੈਂ ਪੁੱਤ।
ਗਾਜਰਾਂ ਦੀ ਛੇਤੀ ਪਈ ਹੈ ਨਾ, ਮੈਂ ਬਾਲਟੀ ਚੁੱਕ ਕੇ ਤੇ ਸਾਈਡ ਤੇ ਕਰਦਾ।
ਆਹੋ।
ਵੈਰੀ ਗੁੱਡ। ਫਿਰ ਨਹਾਉਣਾ ਵੀ ਆ।
ਨਾ ਕੇ ਫਿਰ ਤਕਦੀਰ ਪੇਟ ਤੇ ਚੱਲ ਜਾਣਾ।
ਕੀ ਕਹਿਣਾ ਨਾਨੂ ਨੂੰ?
ਨਾ ਲਾ ਦਿਓ।
ਨਾਨੂ ਲੈਣ ਆਣਾ ਕਿ ਦਾਦੂ ਛੱਡ ਆਣਾ?
ਨਾ ਨਾਨੂ।
ਹੂੰ।
ਚੱਲ ਉਹਨੂੰ ਬਾਅਦ ਚ ਕਰ ਲਾਂਗੇ, ਧੋ ਲਾਂਗੇ।
ਚਲੋ ਹੋ ਗਿਆ ਹੁਣ ਸਾਫ਼, ਤੇ ਉੱਥੇ ਰੱਖ ਦੋ ਸਾਈਡ ਤੇ ਸਾਹਿਬ, ਤੇ ਦਾਦੀ ਬਹਿ ਜਾਣ ਆਪਣੀ ਚੇਅਰ ਤੇ।
ਹੁਣ ਮੈਂ ਉੱਠਿਆ ਵੀ ਪਤਾ ਨਹੀਂ ਜਾਂਦਾ ਹੀ ਨਹੀਂ। ਚੱਲ ਸਾਹਿਬ, ਉੱਥੇ ਫੜ, ਬੰਦ ਕਰ।
ਠਾਲਣਾ ਪਏਗਾ ਹੁਣ। ਕੋਈ ਨੀ ਠਾਲਦੇ ਆ, ਪਹਿਲਾਂ ਸਾਈਡ ਤੇ ਕਰੋ ਬਾਲਟੀ।
ਨਹੀਂ, ਰਹਿਣ ਦੇ ਪਾਣੀ ਨਾ ਕਰ, ਮੁੜ ਕੇ ਉੱਥੇ ਜਾ ਕੇ ਕਰਨਾ।
ਸਾਰੇ ਹੁਣ ਚੁੱਕੋ। ਵੈਰੀ ਗੁੱਡ। ਦੀ ਮੰਜੀ ਡਾਹਤੀ ਹੈ। ਚਲੋ ਰਹਿਣ ਦੋ ਹੁਣ, ਜਾਓ ਚੇਅਰ ਲੈ ਉਹ ਲੈ ਕੇ ਆਓ ਦਾਦੀ ਨੂੰ, ਦਾਦੀ ਨੂੰ ਲੈ ਕੇ ਆਓ ਬਸ।
ਚੱਲ ਇੱਥੇ ਕਿਤੇ ਕਰ ਲਾ।
ਚਲੋ ਦਾਦੀ ਨੂੰ ਲਿਆਓ। ਮੰਜੀ ਨੀ ਉਹਦੇ ਕੋਲ ਸੈੱਟ ਆਉਂਦੀ ਤੇ। ਚੱਲ ਚੇਅਰ ਉੱਤੋਂ ਦੀ ਲੈ ਕੇ ਆ।
ਉਹਨੂੰ ਬਾਲਟੀ।
ਉਹਨੇ ਦਾਦੀ ਨੂੰ ਥੋੜਾ ਲਿਆਉਣਾ ਨਾ ਬਾਲਟੀ ਦੀ।
ਚੱਲ ਕੋਈ ਨਹੀਂ, ਮੈਂ ਉਹ
ਚੱਲ। ਹੂੰ ਹੁਣ ਲਿਆਊਗੀ ਨਾ ਸਿਆਣਾ ਪੁੱਤ ਬਣ ਕੇ।
ਬਾਜੀ ਨਾ ਨਾ ਪੈ।
ਉਧਰੋਂ ਦੀ ਲੈ ਆਓ, ਉਧਰੋਂ ਦੀ ਪਰਿਆਂ ਦੀ। ਖਿੱਚ ਲਈ ਉਹਨੇ, ਬੜੀ ਤੇਜ਼।
ਮੋਟੀ ਬਣੀ ਹੈ ਦਾਦੀ।
ਦਾਦੀ ਮੋਟੀ ਬੜੀ ਹੈ ਤੇ।
ਓਏ ਬਾਬਰੇ!
ਓਏ ਬਾਪ ਰੇ!
ਚੱਲ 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 ਚੱਲ।
ਚਲੋ ਚਲੋ, ਬਸ ਹੁਣ ਬੈਠ ਜਾਓ, ਹੁਣ ਮੈਂ ਕੰਮ ਕਰ ਲਾਂ ਤੇ ਤੁਸੀਂ ਇੱਥੇ ਗਾਜਰਾਂ ਦਾ ਕੰਮ ਕਰੋ।
ਜਾ ਤੂੰ ਕਰ ਲਿਆ ਤੇ ਛਿੱਕੂ ਲਿਆ।
ਹੁਣ ਮੈਂ ਪੱ-